ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ। ਪੁਰਾਣੇ ਵੇਲਿਆਂ ਵਿੱਚ, ਅੱਜ ਤੋਂ ਕੋਈ 4-5 ਦਹਾਕੇ ਪਹਿਲਾਂ, ਪਿੰਡਾਂ ਦੇ ਵਿੱਚ ਇੱਕ ਪੇਟੀ ਵਾਲਾ ਭਾਈ ਆਉਂਦਾ ਹੁੰਦਾ ਸੀ। ਜੋ ਕਿ ਸਾਈਕਲ ਦੇ ਉੱਪਰ ਇੱਕ ਪੇਟੀ ਰੱਖੀ ਹੁੰਦੀ ਸੀ ਤੇ ਪੇਟੀ ਦੇ ਇੱਕ ਸਾਈਡ ਤੇ ਇਹ ਜਿਹੜੀ ਸਾਹਮਣੇ ਤੁਸੀਂ ਚੀਜ਼ ਪਈ ਦੇਖ ਰਹੇ ਹੋ, ਇਹ ਫਿੱਟ ਕੀਤੀ ਹੁੰਦੀ ਸੀ। ਤੇ ਉਸ ਪੇਟੀ ਦੇ ਵਿੱਚ ਜਿਹੜੀ ਉਸ ਭਾਈ ਨੇ ਸਾਈਕਲ ਦੇ ਉੱਪਰ ਫਿੱਟ ਕੀਤੀ ਹੁੰਦੀ ਸੀ, ਸਟੈਂਡ ਦੇ ਉੱਪਰ, ਕੈਰੀਅਰ ਦੇ ਉੱਪਰ, ਪਿਛਲੇ ਪਾਸੇ, ਉਸ ਪੇਟੀ ਵਿੱਚ ਬਰਫ਼ ਦੇ ਟੁਕੜੇ ਰੱਖੇ ਹੁੰਦੇ ਸੀ। ਤੇ ਉਹ ਭਾਈ ਉਹਨਾਂ ਬਰਫ਼ ਦੇ ਟੁਕੜਿਆਂ ਨੂੰ, ਛੋਟੇ ਛੋਟੇ ਟੁਕੜਿਆਂ ਨੂੰ ਹੱਥ ਵਿੱਚ ਫੜ ਕੇ, ਇਹ ਜਿਹੜੀ ਤੁਸੀਂ ਸਾਹਮਣੇ ਚੀਜ਼ ਪਈ ਦੇਖ ਰਹੇ ਹੋ, ਜਿਹਨੂੰ ਰੰਦਾ ਕਹਿੰਦੇ ਨੇ, ਇਹਦੇ ਉੱਪਰ ਘਸਾਉਂਦਾ ਹੁੰਦਾ ਸੀ ਤੇ ਉਹ ਬਰਫ਼ ਬਰੀਕ ਹੋ ਕੇ ਥੱਲੜੇ ਪਾਸੇ ਇੱਥੇ ਨਿਕਲੀ ਜਾਂਦੀ ਸੀ। ਫਿਰ ਉਸ ਬਰਫ਼ ਦੇ, ਜਿਹੜੀ ਬਰੀਕ ਬਰਫ਼ ਹੁੰਦੀ ਸੀ, ਉਹਨੂੰ ਇੱਕ ਡੱਕੇ ਉੱਪਰ ਲਵੇਟ ਦਿੰਦਾ ਸੀ ਭਾਈ ਉਹ। ਤੇ ਫਿਰ ਉਸ ਨੂੰ ਉਸ ਗੋਲੇ ਦੇ ਉੱਪਰ ਚੀਨੀ ਜਿਹੜੀ ਕਿ ਬੋਤਲ ਦੇ ਵਿੱਚ ਘੋਲੀ ਹੁੰਦੀ ਸੀ, ਉਹ ਪਾ ਦਿੰਦਾ ਸੀ। ਫਿਰ ਉੱਪਰ ਰੰਗ ਬਰੰਗਾ ਰੰਗ ਵੀ ਛਿੜਕਿਆ ਹੁੰਦਾ ਸੀ, ਉਹ ਵੀ ਉਹਦਾ ਬੋਤਲ ਵਿੱਚ ਘੋਲ ਕੇ ਰੱਖਿਆ ਹੁੰਦਾ ਸੀ। ਇਸ ਤਰ੍ਹਾਂ ਉਹ ਭਾਈ ਪਿੰਡ ਦੀਆਂ ਗਲੀਆਂ ਵਿੱਚ ਫਿਰ ਕੇ ਉਹ ਬਰਫ਼ ਦੇ ਗੋਲੇ ਵੇਚਦਾ ਹੁੰਦਾ ਸੀ, ਜਿਹਨੂੰ ਬੱਚੇ ਬੜੇ ਹੀ ਚਾਵਾਂ ਨਾਲ ਖਰੀਦਦੇ ਹੁੰਦੇ ਸੀ ਤੇ ਸਵਾਦਾਂ ਦੇ ਨਾਲ ਖਾਂਦੇ ਹੁੰਦੇ ਸੀ। ਸੋ ਇਹ ਸੰਦ ਉਸੇ ਭਾਈ ਦਾ, ਜਿਹੜੇ ਕਿ ਬਰਫ਼ ਦੇ ਗੋਲੇ ਬਣਾ ਕੇ ਵੇਚਦੇ ਹੁੰਦੇ ਸਨ। ਸੋ ਇਹ ਇੱਕ ਰੰਦਾ ਹੀ ਹੁੰਦਾ ਸੀ, ਜੋ ਤਰਖਾਣ ਹੁੰਦੇ ਸੀ, ਲੱਕੜੀ ਦਾ ਕੰਮ ਕਰਨ ਵਾਲੇ, ਉਹਨਾਂ ਕੋਲ ਇਹ ਰੰਦੇ ਹੁੰਦੇ ਸੀ। ਉਸੇ ਰੰਦੇ ਨੂੰ ਪੁੱਠਾ ਕਰਕੇ ਬਰਫ਼ ਦੇ ਗੋਲੇ ਵੇਚਣ ਵਾਲਾ ਭਾਈ ਆਪਣੀ ਪੇਟੀ ਦੇ ਉੱਪਰ ਇੱਕ ਸਾਈਡ 'ਤੇ ਫਿੱਟ ਕਰ ਲੈਂਦਾ ਸੀ ਤੇ ਫਿਰ ਇਹਦੇ ਉੱਪਰ ਘਸਾ ਕੇ ਗੋਲੇ, ਬਰਫ਼ ਨੂੰ ਘਸਾ ਕੇ ਗੋਲੇ ਬਣਾ ਬਣਾ ਵੇਚਦਾ ਹੁੰਦਾ ਸੀ। ਪਿੰਡ ਦੀਆਂ ਗਲੀਆਂ ਵਿੱਚ ਫਿਰ ਕੇ ਹੋਕਾ ਦਿੰਦਾ ਤੇ ਬੱਚੇ ਘਰਾਂ ਚੋਂ ਨਿਕਲ ਕੇ ਬੜੀ ਖੁਸ਼ੀ-ਖੁਸ਼ੀ ਉਹ ਗੋਲੇ ਖਰੀਦਦੇ ਤੇ ਉਹਨਾਂ ਨੂੰ ਖਾਂਦੇ। ਇਹਨਾਂ ਗੋਲਿਆਂ ਵੱਟੇ ਭਾਈ ਕਣਕ ਵੀ ਲੈ ਆਉਂਦਾ ਤੇ ਕੱਚ ਦੀਆਂ ਬੋਤਲਾਂ ਵੀ ਲੈ ਲੈਂਦਾ ਤੇ ਜੇਕਰ ਉਸ ਕੋਲ ਪੈਸੇ ਹੁੰਦੇ ਤਾਂ ਪੈਸੇ ਵੀ ਲੈ ਲੈਂਦਾ। ਉਸ ਟਾਈਮ ਲੋਕਾਂ ਨੂੰ ਘੱਟ ਹੀ ਪੈਸੇ ਮਿਲਦੇ ਹੁੰਦੇ ਸੀ ਬੱਚਿਆਂ ਨੂੰ, ਕਿਉਂਕਿ ਲੋਕਾਂ ਕੋਲ ਬਹੁਤੇ ਪੈਸੇ ਨਹੀਂ ਸਨ ਹੁੰਦੇ। ਇਸ ਕਰਕੇ ਜੋ ਘਰ ਦੀਆਂ ਵਸਤੂਆਂ ਹੁੰਦੀਆਂ ਸੀ, ਜਿਵੇਂ ਦਾਣਾ ਫੱਕਾ ਹੁੰਦਾ ਸੀ, ਉਹਨਾਂ ਨਾਲ ਹੀ ਬੱਚੇ ਇਹੋ ਜਿਹੀ ਚੀਜ਼ਾਂ ਖਰੀਦ ਲੈਂਦੇ।
ਸੋ ਆਪਾਂ ਇਹ ਸੰਦ ਬਾਰੇ ਗੱਲ ਕਰ ਰਹੇ ਸੀ। ਇਹ ਤਰਖਾਣਾਂ ਦਾ ਸੰਦ ਰੰਦਾ ਹੁੰਦਾ ਸੀ, ਜਿਹੜਾ ਕਿ ਉਸਨੇ ਆਪਣੀ ਪੇਟੀ ਉੱਪਰ ਫਿੱਟ ਕੀਤਾ ਹੁੰਦਾ ਸੀ। ਸੋ ਅੱਜ ਕੱਲ੍ਹ ਇਹ ਜਿਹੜੇ ਗੋਲੇ ਬਣਾਉਣ ਵਾਲੇ ਹੁੰਦੇ ਸੀ ਭਾਈ, ਇਹ ਅੱਜ ਕੱਲ੍ਹ ਪਿੰਡਾਂ ਵਿੱਚ ਨਹੀਂ ਆਉਂਦੇ। ਸ਼ਹਿਰਾਂ ਵਿੱਚ ਕਿਤੇ ਕਿਤੇ ਜਾਂ ਮੇਲਿਆਂ 'ਤੇ ਕਿਤੇ ਕਿਤੇ ਦੇਖਣ ਨੂੰ ਮਿਲ ਜਾਂਦੇ ਨੇ, ਜਿਹੜੇ ਕਿ ਗਲਾਸਾਂ ਦੇ ਵਿੱਚ ਪਾ ਕੇ ਇਹ ਬਰਫ਼ ਦੇ ਗੋਲੇ ਬਣਾ ਕੇ ਵੇਚਦੇ ਨੇ। ਪਰ ਕਿਤੇ ਕਿਤੇ ਕੋਈ ਟਾਵਾਂ ਟੱਲਾ ਹੀ ਇਹ ਦਿਖਦਾ। ਸੋ ਜਿਹਦੇ ਕਰਕੇ ਇਹ ਸੰਦ ਵੀ ਅਲੋਪ ਹੋਣ ਕਿਨਾਰੇ ਆ। ਕਿਉਂਕਿ ਹੁਣ ਨਵੀਆਂ ਨਵੀਆਂ ਚੀਜ਼ਾਂ ਖਾਣ ਵਾਲੀਆਂ ਬੱਚਿਆਂ ਨੂੰ ਮਿਲਦੀਆਂ ਨੇ, ਜੋ ਖਾਂਦੇ ਨੇ। ਸੋ ਇਹੋ ਜਿਹੀਆਂ ਜਿਹੜੀਆਂ ਪੁਰਾਣੀਆਂ ਖੁਰਾਕਾਂ ਹੁੰਦੀਆਂ ਸੀ, ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਸ ਕਰਕੇ ਇਹੋ ਜਿਹੇ ਸੰਦ ਵੀ ਹੁਣ, ਜਿਹਦੇ ਕਰਕੇ ਹੁਣ ਇਹੋ ਜਿਹੇ ਸੰਦ ਵੀ ਅਲੋਪ ਹੁੰਦੇ ਜਾ ਰਹੇ ਨੇ। ਸੋ ਇਸ ਸੰਦ ਨੂੰ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਸੋ ਅੱਜ ਤੁਹਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦੇਣੀ ਸੀ। ਸੋ ਆਉਣ ਵਾਲੇ ਬਲੌਗ ਵਿੱਚ ਹੋਰ ਕੋਈ ਤੁਹਾਨੂੰ ਪੁਰਾਣੀ ਚੀਜ਼ ਦਿਖਾਵਾਂਗਾ ਤੇ ਦੇਵਾਂਗਾ ਉਹਦੇ ਬਾਰੇ ਜਾਣਕਾਰੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।